ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਪੁਲਿਸ ਦਾ, ਸਰਕਾਰ ਦੇ ਖਿਲਾਫ ਕੋਈ Punjab ਦੀ 3 ਕਰੋੜ ਆਬਾਦੀ ਵਿੱਚੋਂ ਕੋਈ ਚੂੰ ਨਾ ਕਰੇ। ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ, ਉਹਨਾਂ ਨੂੰ ਗ੍ਰਿਫਤਾਰ ਕਰਕੇ, ਉਹਨਾਂ ਨੂੰ ਧਮਕਾ ਕੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ। ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ Punjab ਦੇ ਵਿੱਚ। ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਢੰਗ ਦੇ ਨਾਲ ਅਰੈਸਟ ਕੀਤਾ, ਉਹਨਾਂ ਨੇ ਸੁਨੇਹਾ ਸਾਰੇ Punjab ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟਿਵਿਸਟਾਂ ਨੂੰ ਦਿੱਤਾ, ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ। ਇਹ ਹੁਣ Punjab ਦਾ ਇਮਤਿਹਾਨ ਹੈ। ਸਾਰੇ Punjab ਦੇ ਗੈਰਤਮੰਦ, ਜਿੱਦਾਂ ਮੈਂ ਕਿਹਾ, ਜਿਨ੍ਹਾਂ ਲੋਕਾਂ ਦੀ ਜ਼ਮੀਰ ਜਾਗਦੀ, ਉਹਨਾਂ ਦਾ ਇਮਤਿਹਾਨ ਆ ਕਿ ਅਸੀਂ ਮਾਲੀ ਨੂੰ ਛੁਡਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ, ਕਾਇਰ ਬਣ ਕੇ, ਕਮਜ਼ੋਰ ਬਣ ਕੇ ਰੋਜ਼-ਰੋਜ਼ ਮਰਾਂਗੇ। ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ। ਧਰਨੇ ਵਿੱਚ ਇਕੱਤਰ ਸਾਰੀ ਹੀ ਸਤਿਕਾਰਯੋਗ ਹਾਜ਼ਰੀਨ, ਗੈਰਤਮੰਦ, ਅਖਲਾਕੀ, ਜਾਗਦੀ ਜ਼ਮੀਰ ਵਾਲੇ ਸਾਰੇ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਅੱਜ ਸਰਕਾਰ ਨੂੰ ਤਾੜਨਾ ਕਰਨ ਵਾਸਤੇ ਸਰਦਾਰ ਮਾਲਵਿੰਦਰ ਸਿੰਘ ਜੀ ਮਾਲੀ ਸਾਹਿਬ ਦੀ ਗੈਰ ਕਾਨੂੰਨੀ, ਇਲੀਗਲ, ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਕ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਉਹਦੀ ਨਿਖੇਧੀ ਕਰਨ ਵਾਸਤੇ ਔਰ ਉਹਨਾਂ ਦੇ ਬਿਨਾਂ ਸ਼ਰਤ ਰਿਹਾਈ ਕਰਨ ਵਾਸਤੇ ਮੰਗ ਕਰਨ ਵਾਸਤੇ ਆਪਾਂ ਸਾਰੇ ਇਕੱਤਰ ਹਾਂ। ਇਹ ਜਿਹੜੀ ਮਾਲਵਿੰਦਰ ਸਿੰਘ ਮਾਲੀ ਨੂੰ ਇਕੱਲੇ ਨੂੰ ਗ੍ਰਿਫਤਾਰ ਨਹੀਂ ਕੀਤਾ ਸਰਕਾਰ ਨੇ। ਇਹਦਾ ਮਨਸੂਬਾ ਕੀ ਹੈ? ਇਹਦਾ ਮਨਸੂਬਾ ਵਾ ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਪੁਲਿਸ ਦਾ, ਸਰਕਾਰ ਦੇ ਖਿਲਾਫ ਕੋਈ Punjab ਦੀ 3 ਕਰੋੜ ਆਬਾਦੀ ਵਿੱਚੋਂ ਕੋਈ ਚੂੰ ਨਾ ਕਰੇ। ਇਹ ਸੁਨੇਹਾ ਸਾਰੇ Punjab ਦੇ ਲੋਕਾਂ ਨੂੰ ਇਸ ਪਰਚੇ ਨੇ ਦਿੱਤਾ ਵਾ। ਔਰ ਇਸ ਤੋਂ ਪਹਿਲਾਂ ਇਹ ਸੁਨੇਹਾ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ, ਉਹਨਾਂ ਨੂੰ ਗ੍ਰਿਫਤਾਰ ਕਰਕੇ, ਉਹਨਾਂ ਨੂੰ ਧਮਕਾ ਕੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ। ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ Punjab ਦੇ ਵਿੱਚ। ਚੰਦ ਜੇ ਬੰਦੇ ਰਹਿ ਗਏ ਨੇ ਜਿਹੜੇ ਬੋਲ ਸਕਦੇ ਨੇ, ਕਿਉਂਕਿ ਜਿੰਨੇ ਕੁ ਪਰਚੇ ਦਰਜ ਹੋਏ ਇੱਧਰ ਉੱਧਰ, ਖੱਬੇ ਸੱਜੇ, ਚਲੋ ਕੁਝ ਭ੍ਰਿਸ਼ਟਾਚਾਰ ਕੀਤਾ ਹੋਊਗਾ ਲੋਕਾਂ ਨੇ, ਪਰ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਅਨਿਆਏ ਤੇ ਝੂਠੇ ਪਰਚੇ ਦਰਜ ਕੀਤੇ। ਉਹਨਾਂ ਨੇ ਸਿਆਸੀ ਜਮਾਤ ਦਾ ਪਹਿਲਾਂ ਮੂੰਹ ਬੰਦ ਕਰਾਇਆ ਆ। ਮੈਂ ਇਸ ਜੇਲ੍ਹ 'ਚ ਵੀ ਰਿਹਾ ਵਾਂ ਔਰ ਨਾਭੇ ਦੀ ਜੇਲ੍ਹ 'ਚ ਵੀ ਰਿਹਾ ਵਾਂ। ਖਹਿਰੇ ਨੂੰ ਗ੍ਰਿਫਤਾਰ ਐਨਡੀਪੀਐਸ ਦੇ ਕੇਸ ਵਿੱਚ ਦਰਜ ਕਰਕੇ ਨਸ਼ੇ ਦੇ ਵਿੱਚ, ਜਾਂ ਦੂਜੇ ਲੋਕਾਂ ਨੂੰ, ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੇ ਪਹਿਲਾਂ ਆਪਣੀ ਇਸ ਪੋਲੀਟੀਕਲ ਕਲਾਸ ਨੂੰ ਕਿਹਾ ਕਿ ਆਹ ਦੇਖ ਲਓ, ਤੁਹਾਡਾ ਖਹਿਰੇ ਵਾਲਾ ਹਸ਼ਰ ਕਰਾਂਗੇ। ਬੰਦੇ ਸਹਿਮ ਜਾਂਦੇ ਨੇ ਔਰ ਸਹਿਮਣਾ ਮੈਂ ਸਮਝਾਂ ਵਾਜਬ ਆ ਕਿ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੱਚੇ ਨੇ। ਮੇਰੇ ਘਰ ਫਰਜ਼ ਕਰੋ 5 ਵਜੇ ਤੜਕੇ ਕੰਧਾਂ ਟੱਪ ਕੇ ਆਣ ਕੇ ਕੋਈ ਗ੍ਰਿਫਤਾਰ ਕਰਦਾ, ਸਾਰੀ ਦੁਨੀਆ ਦੇਖ ਰਹੀ ਆ। ਇਹ ਦਹਿਸ਼ਤ ਪਾਈ ਜਾ ਰਹੀ ਹੈ। ਅੱਜ ਮਾਫ ਕਰਨਾ, ਮੈਂ ਬੁਰਾ ਨਾ ਕੋਈ ਮਨਾਵੇ ਮੇਰਾ ਕੁਲੀਗ, ਅੱਜ ਆਪੋਜੀਸ਼ਨ ਪੋਲੀਟੀਕਲ ਆਲਮੋਸਟ ਨਾ ਮਾਤਰ ਆ ਸਾਰੀਆਂ ਪਾਰਟੀਆਂ ਦੀ। ਆਹ ਦੇਖ ਲਓ ਇੱਥੇ ਕਿੰਨੇ ਕੁ ਬੰਦੇ ਬੈਠੇ ਨੇ। ਇਹ ਕੰਮ ਸੀਗਾ ਐਮਐਲਏਸ ਦਾ।
ਤੁਸੀਂ ਜਿਹੜੇ ਬੰਦੇ ਬੈਠੇ ਹੋ, ਅੱਜ ਮੈਂ ਸਮਝਦਾ ਤੁਸੀਂ ਐਮਐਲਏ ਨਾਲੋਂ ਵੱਧ ਜਿਹੜਾ ਤੁਹਾਡਾ ਆਪਣਾ ਰੋਲ ਤੁਸੀਂ ਅਦਾ ਕਰ ਰਹੇ ਹੋ। ਇਹ ਕੰਮ ਉਹਨਾਂ ਦਾ ਸੀਗਾ ਜਿਹੜੇ ਤੁਸੀਂ ਚੁਣ ਕੇ 117 ਉੱਥੇ ਭੇਜੇ ਨੇ ਕਿ ਉਹ ਆਉਣ, ਬੈਠਣ ਜੇਲ੍ਹ ਦੇ ਸਾਹਮਣੇ ਤੇ ਭਗਵੰਤ ਕੋਲੋਂ ਇਹ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਚੋਂ ਛਡਾਉਣ। ਲੇਕਿਨ ਉਹ ਡਰ ਗਏ। ਜਦੋਂ ਉਹਨਾਂ ਨੇ ਵੇਖਿਆ ਕਿ ਅਸੀਂ ਸਿਆਸੀ ਜਮਾਤ ਸਾਰੀ ਡਰਾ ਲਈ ਆ, ਫਿਰ ਉਹਨਾਂ ਨੇ ਕਿਹਾ ਪਰਚਾ ਦਰਜ ਕਰੋ ਭਾਨੇ ਤੇ, ਪਰਚਾ ਦਰਜ ਕਰੋ ਅਲਕਾ ਲਾਂਬਾ ਤੇ, ਪਰਚਾ ਦਰਜ ਕਰੋ ਕੁਮਾਰ ਵਿਸ਼ਵਾਸ ਤੇ, ਜਿਹੜੇ ਮਾੜਾ ਮੋਟਾ ਟਵਿੱਟਰ ਦੇ ਉੱਤੇ ਕੇਜਰੀਵਾਲ ਜਾਂ ਭਗਵੰਤ ਦੀ ਵਿਰੋਧਤਾ ਕਰਦੇ ਸੀਗੇ ਜਾਂ ਹੋਰ ਜਿਹੜੇ ਐਕਟਿਵਿਸਟ ਸੀਗੇ, ਫਿਰ ਉਹਨਾਂ ਨੇ ਉੱਤੇ ਪਰਚੇ ਦਰਜ ਕੀਤੇ। ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਢੰਗ ਦੇ ਨਾਲ ਅਰੈਸਟ ਕੀਤਾ, ਉਹਨਾਂ ਨੇ ਸੁਣਿਆ ਸਾਰੇ Punjab ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟਿਵਿਸਟਾਂ ਨੂੰ ਦਿੱਤਾ, ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ। ਇਹ ਹੁਣ Punjab ਦਾ ਇਮਤਿਹਾਨ ਆ। ਸਾਰੇ Punjab ਦੇ ਗੈਰਤਮੰਦ, ਜਿੱਦਾਂ ਮੈਂ ਕਿਹਾ, ਜਿਨ੍ਹਾਂ ਲੋਕਾਂ ਦੀ ਜ਼ਮੀਰ ਜਾਗਦੀ, ਉਹਨਾਂ ਦਾ ਇਮਤਿਹਾਨ ਆ ਕਿ ਅਸੀਂ ਮਾਲੀ ਨੂੰ ਛੁਡਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ ਕਾਇਰ ਬਣ ਕੇ, ਕਮਜ਼ੋਰ ਬਣ ਕੇ ਰੋਜ਼-ਰੋਜ਼ ਮਰਾਂਗੇ। ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ। ਔਰ ਮੈਂ ਬੜਾ ਮਾਣ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਜਾਂ ਉਹਨਾਂ ਦੇ, ਜਿੱਦਾਂ ਗਰਗ ਸਾਹਿਬ ਨੇ ਫਰਮਾਇਆ ਕਿ ਉਹ ਜ਼ਮਾਨਤ ਨਹੀਂ ਕਰਾਉਣਗੇ, ਸੌਖਾ ਨਹੀਂਗਾ ਜੇਲ੍ਹ 'ਚ ਰਹਿਣਾ, ਇੱਕ ਦਿਨ ਵੀ ਸੌਖਾ ਨਹੀਂਗਾ, ਕਹਿਣਾ ਸੌਖਾ ਵਾ। ਉਹਨਾਂ ਨੇ ਕਿਹਾ ਅਸੀਂ ਕਾਨੂੰਨੀ ਲੜਾਈ ਕਰਕੇ FIR quash ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗਰਗ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਤੁਸੀਂ ਸਾਰੇ ਬੈਠੇ ਹੋ, ਜਾਂ ਫਿਰ ਅਗਲੀ ਕਾਲ ਦਿਓ ਇਹੋ ਜਿਹੀ ਤਗੜੀ, ਆਪਾਂ ਸਾਰੇ ਹੁੰਮ ਹੁਮਾ ਕੇ ਵੱਡੀ ਤਾਦਾਦ ਵਿੱਚ ਆਪਾਂ ਜਿੱਦਾਂ ਭਾਨੇ ਨੂੰ ਛੁਡਾਇਆ ਸੀ ਜਾ ਕੇ ਉੱਥੇ, ਏਦਾਂ ਮਾਲੀ ਨੂੰ ਛੁਡਾਈਏ। ਇਹ ਆਪਣਾ ਸਭ ਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ ਹੈ। ਪਰਚਾ ਕੀ ਹੈ ਯਾਰ? ਅਖੇ ਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾ। ਉਹ ਅਤੀਸ਼ੀ ਜਿਹੜੀ ਚੀਫ ਮਿਨਿਸਟਰ ਬਣੀ ਆ, ਜਿਹੜੀ ਹੱਥ ਠੋਕਾ ਹੈ, ਜਿਹੜੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ, ਖੜਾਵਾ ਰੱਖ ਕੇ ਬੈਠੀ ਆ, ਉਹ ਤਾਂ ਉਹਦੀ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਹੈ, ਭਗਵਾਨ ਲਕਸ਼ਮਣ ਨਾਲ ਕਰ ਰਹੀ ਹੈ ਕਿ ਜਿਵੇਂ ਉਹਨਾਂ ਨੇ ਬਨਵਾਸ ਕੱਟਿਆ, ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ, ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ। ਔਰ IPC ਦੀ ਜਿਹੜਾ ਸੈਕਸ਼ਨ ਹੈ, ਉਹ ਕਹਿੰਦਾ ਕਿ ਜੇ 7 ਸਾਲ ਤੋਂ ਸਜ਼ਾ ਯੋਗ ਘੱਟ ਧਾਰਾ ਵਾ ਤੇ ਫਿਰ ਤੁਹਾਨੂੰ ਨੋਟਿਸ ਦੇਣਾ ਪੈਣਾ ਬੰਦੇ ਨੂੰ, ਪਹਿਲਾਂ ਉਹਨੂੰ ਪੁਲਿਸ ਨੋਟਿਸ ਦੇ ਕੇ ਬੁਲਾਵੇ। ਲੇਕਿਨ ਇੱਥੇ ਕੋਈ ਨੋਟਿਸ ਨਹੀਂ, ਰਾਤ ਨੂੰ ਆ ਕੇ ਚੱਕ ਕੇ, ਜਿੱਦਾਂ ਦੱਸਿਆ ਗਰਗ ਸਾਹਿਬ ਨੇ ਕਿ ਟਾਈਮਿੰਗ ਦੇਖੋ ਤੁਸੀਂ, ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ, ਜਿੱਦਾਂ ਬਿਜਲੀ ਚਮਕ ਰਹੀ ਹੁੰਦੀ ਅਸਮਾਨ ਦੇ ਵਿੱਚ, ਚੱਕ ਲੋ ਚੱਕ ਲੋ ਕਰਕੇ ਇਹ ਸਾਰਾ। ਅੱਛਾ, ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ। ਤਾਈਓ ਮੈਂ ਇਹਨਾਂ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇਡ। ਡਾਕਟਰ ਗਾਂਧੀ ਇੱਥੋਂ ਬੋਲ ਕੇ ਗਏ ਨੇ, ਛੋਟੇਪੁਰ ਦਾ ਕੀ ਹਸ਼ਰ ਕੀਤਾ, ਫੁਲਕਾ ਸਾਹਿਬ ਦਾ ਨਰਾਦਰ ਕੀਤਾ, ਗੁਰਪ੍ਰੀਤ ਘੁੱਗੀ ਦਾ ਨਰਾਦਰ ਕੀਤਾ, ਅਸੀਂ ਸਾਰੇ ਸਮਝ ਚੁੱਕੇ ਸੀ ਚੋਣਾਂ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ Punjab 'ਚ, ਲੇਕਿਨ Punjab ਦੇ ਲੋਕੀ ਭੋਲੇ ਨੇ, ਹਵਾ 'ਚ ਬੜਾ ਆਉਂਦੇ ਨੇ ਛੇਤੀ। ਅੱਛਾ, ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਿਸੋਡੀਆ ਸਮੇਤ? ਕੋਠਿਆਂ ਤੇ ਚੜ੍ਹ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਇਹ, ਈਡੀ ਦਾ ਦੁਰਉਪਯੋਗ ਕਰ ਰਿਹਾ ਹੈ, ਸੀਬੀਆਈ ਦਾ ਦੁਰਉਪਯੋਗ ਕਰ ਰਿਹਾ, ਇਹ ਬੰਦਾ ਬਹੁਤ ਮਾੜਾ ਦੇਸ਼ ਵਾਸਤੇ, ਸਾਡੇ ਤੇ ਪਰਚੇ ਦਰਜ ਕਰਤੇ, ਸਾਨੂੰ ਜੇਲ੍ਹਾਂ ਵਿੱਚ ਰੱਖਿਆ। ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ, ਸ਼ਰਾਬ ਘੁਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਲ, ਡੇਢ ਡੇਢ ਸਾਲ ਜੇਲ੍ਹ ਵਿੱਚ ਰਹਿਣਾ ਪਿਆ। ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ। ਅਕਸਰ ਕੁਛ ਤਾਂ ਦੇਖਦੀ ਹੋਊਗੀ ਜੁਡੀਸ਼ਰੀ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ। ਉਹੀ ਵਿਵਹਾਰ Punjab ਦੇ ਵਿੱਚ ਸਰਕਾਰੀ ਤੰਤਰ, ਪੁਲਿਸ, ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ। ਤੇ ਕੇਜਰੀਵਾਲ ਸਾਹਿਬ, Bhagwant Mann ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ, ਦੱਸੋ ਪਹਿਲਾਂ ਤੁਸੀਂ। ਅੱਛਾ, ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ ਹੈ ਜੀ, ਸਾਰਾ ਮੀਡੀਆ ਖਰੀਦ ਲਿਆ ਜੀ BJP ਨੇ, ਤੇ ਇੱਥੇ Punjab ਦੇ ਵਿੱਚ ਸਾਰਾ ਕੇਜਰੀਵਾਲ ਦਾ ਮੀਡੀਆ ਤੇ ਭਗਵੰਤ ਦਾ ਮੀਡੀਆ। ਆ ਜਿਹੜੇ ਸਾਡੇ ਸਤਿਕਾਰਯੋਗ ਆਰਗੈਨਿਕ ਮੀਡੀਆ ਵਾ, ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ, ਆ ਖਬਰ ਆਉਣੀ ਹੈ ਇਸ ਧਰਨੇ ਦੀ, ਜਿਹੜਾ ਮੇਨ ਸਟ੍ਰੀਮ ਮੀਡੀਆ, ਪ੍ਰਿੰਟ ਜਾਂ ਇਲੈਕਟ੍ਰੋਨਿਕ, ਤੁਹਾਡੀ ਕਦੇ ਖਬਰ ਨਹੀਂ ਦਿਖਾਈ ਜਾਵੇਗੀ। ਆਹ ਤਾਂ ਜਿਹੜੇ ਗੈਰਤਮੰਦ, ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ, ਜਿਹਨਾਂ ਦੀ ਜ਼ਮੀਰ ਜਾਗਦੀ, ਉਹ ਮੀਡੀਆ ਕਵਰ ਕਰ ਰਿਹਾ ਵਾ। ਮੀਡੀਆ ਤੇ ਵੀ ਕਬਜ਼ਾ ਤੇ ਇੱਥੇ ਵੀ ਮੀਡੀਆ ਤੇ ਕਬਜ਼ਾ, ਉਹਨੂੰ ਕਹਿੰਦੇ ਮਾੜਾ। ਅੱਛਾ, ਮੈਂ ਕਹਿੰਦਾ BJP ਮਾੜੀ ਆ, ਈਡੀ ਦਾ ਦੁਰਉਪਯੋਗ ਕਰਦੀ ਆ, ਸੀਬੀਆਈ ਦਾ ਦੁਰਉਪਯੋਗ ਕਰਦੀ ਆ। ਦੋ ਗੱਲਾਂ ਮਤ ਕਰੋ। ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰ ਰਹੇ ਹੋ, ਤੁਸੀਂ ਵੀ ਓਡੇ ਮਾੜੇ ਆ। ਬਣਾ ਇਹ ਬਾਰਡਰ ਸਟੇਟ ਆ, ਜਿਵੇਂ ਜੰਮੂ ਕਸ਼ਮੀਰ ਆ, ਇਹਦੇ ਉੱਤੇ ਬਹੁਤ ਜੁਰਤ ਤੇ ਰੀੜ੍ਹ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ, ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੂਹਰੇ। ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟੈਨਿਓਰ ਸੀ ਠੀਕ ਸੀ, ਦੂਜੀ ਵਾਰ ਉਹ ਵੀ ਘਬਰਾ ਕੇ ਗੋਡੇ ਟੇਕ ਗਿਆ BJP ਦੇ ਮੂਹਰੇ। Bhagwant Mann 50% ਏਜੰਟ ਹੈ ਕੇਜਰੀਵਾਲ ਦਾ ਤੇ 50% ਏਜੰਟ BJP ਦਾ ਬਣ ਚੁੱਕਿਆ ਵਾ। ਉਹਦਾ ਕਿਰਦਾਰ, ਉਹਦੀ ਕਾਰਜਸ਼ੈਲੀ, ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਸੁੱਟਿਆ, ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੂਟੀਨ ਜਿਹਾ ਫੈਸਲਾ ਵਾ? ਨਹੀਂ। ਐਨਐਸਏ ਲਾਉਣੀ, ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ, ਉਹ BJP ਤੇ ਅਮਿਤ ਸ਼ਾਹ ਤੇ BJP ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ, ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ। ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ? ਮਾਲੀ ਨੂੰ ਫੜ ਰਹੇ ਨੇ, ਪਾਨੇ ਨੂੰ ਫੜ ਰਹੇ ਨੇ, ਕਾਂਗਰਸੀਆਂ ਨੂੰ ਫੜ ਰਹੇ ਨੇ, ਖਹਿਰੇ ਨੂੰ ਫੜ ਰਹੇ ਨੇ, ਕੋਈ ਯੂਟਿਊਬਰ ਚੱਕ ਰਹੇ ਨੇ ਜੰਮੂ ਤੋਂ ਨੁਕਲ, ਪਰਚੇ ਦਰਜ ਕਰ ਰਹੇ ਨੇ। ਕਰਨਾ ਕੀ ਹੈ? ਨਿਤ ਦਿਨ ਚੋਰੀਆਂ, ਨਿਤ ਦਿਨ ਖੋਹੇ ਜਾ ਰਹੇ ਨੇ ਗਹਿਣੇ ਔਰਤਾਂ ਦੇ, ਨਿਤ ਦਿਨ ਕ੍ਰਾਈਮ ਹੋ ਰਿਹਾ, ਫਿਰੌਤੀਆਂ, ਗੈਂਗਸਟਰ।
ਕਤਲ ਹੋ ਰਹੇ ਨੇ NRIs ਦੇ ਦਿਨ ਦਿਹਾੜੇ, ਉਹ ਪੁਲਿਸ ਕੋਲ ਸਮਾਂ ਨਹੀਂਗਾ। ਪਰ ਮਾਲੀ ਨੂੰ ਚੱਕਣ ਵਾਸਤੇ ਉਹਨਾਂ ਕੋਲ ਤੁਰੰਤ, ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ, ਉੱਦਾਂ ਪਹੁੰਚਣ। ਕਰਨਾ ਕੀ ਚਾਹੀਦਾ ਵਾ? ਜਿਸ ਕਰਕੇ Punjab ਦਾ ਮਾਹੌਲ ਖਰਾਬ ਹੋਇਆ, ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ, 295 ਏ ਦਾ ਜਿਹੜਾ ਪਰਚਾ ਉਹਦੇ ਖਿਲਾਫ, ਉਹਦੀ ਪ੍ਰਵਾਨਗੀ ਦੇਣੀ ਹੁੰਦੀ ਹੈ ਹੋਮ ਡਿਪਾਰਟਮੈਂਟ ਨੇ, ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ। 2.25 ਸਾਲ ਦੀ ਪ੍ਰਵਾਨਗੀ ਭਗਵੰਤ ਦੇ ਟੇਬਲ ਤੇ ਬਤੌਰ ਹੋਮ ਮਿਨਿਸਟਰ ਇੱਥੇ ਪਈ ਆ, 2.25 ਸਾਲ ਦੀ। ਹੁਣ ਤਾਂ ਚਲੋ ਆਪਣੇ ਕੇਸ ਹੀ ਸਟੇ ਕਰਾ ਗਏ, ਚੰਡੀਗੜ੍ਹ ਲੈ ਗਏ, ਪਰ ਇਹ ਬੰਦੇ ਨੇ ਪ੍ਰਵਾਨਗੀ ਨਹੀਂ ਦਿੱਤੀ। ਇਹਦਾ ਇਸ਼ਾਰਾ ਕਿੱਥੋਂ ਆਉਂਦਾ? BJP ਤੋਂ ਆਉਂਦਾ ਵਾ ਕਿ ਖਬਰਦਾਰ, ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣੇ ਦੇ ਵਿੱਚ, ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ 'ਚ, Punjab 'ਚ, ਤੂੰ ਉਹਦੀ ਪ੍ਰਵਾਨਗੀ ਨਹੀਂ ਦੇਣੀ। ਕਰਨਾ ਕੀ ਚਾਹੀਦਾ? ਲਾਰੈਂਸ ਬਿਸ਼ਨੋਈ, ਜਿਹੜੇ ਬੰਦੇ ਨੇ ਸਾਡਾ ਹੋਣਹਾਰ ਸੁਪੁੱਤਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਦਿਨ ਦਿਹਾੜੇ ਕਤਲ ਕਰਕੇ, ਜੇਲ੍ਹਾਂ 'ਚ ਇੰਟਰਵਿਊ ਕੌਣ ਫੈਸਿਲਿਟੇਟ ਕਰਾ ਰਿਹਾ? ਸਰਕਾਰੀ ਅਮਲਾ, ਪੁਲਿਸ ਵਾਲੇ। 1.5 ਸਾਲ, ਸਾਲ ਝੂਠ ਬੋਲਦੇ ਰਹੇ। ਜਦੋਂ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ, ਫਿਰ ਕਹਿੰਦੇ ਹਾਂ ਜੀ, ਇਹ CIA staff Kharar ਵਿੱਚ ਹੋਈ ਸੀ। ਕੋਈ ਐਕਸ਼ਨ ਲਿਆ Bhagwant Mann ਨੇ ਉਹਨਾਂ ਦੇ ਖਿਲਾਫ? ਕੋਈ ਐਕਸ਼ਨ ਨਹੀਂਗਾ। ਅੱਛਾ, ਐਕਸ਼ਨ ਕਿਹਦੇ ਖਿਲਾਫ ਬਣਦਾ? ਕਟਾਰੂ ਚੱਕ। ਕੌਣ ਹੈ ਕਟਾਰੂ ਚੱਕ? ਅਸ਼ਲੀਲ ਬੰਦਾ, ਆਪਣੀ ਕੈਬਨਿਟ 'ਚ ਬਿਠਾਇਆ, ਜਿਹਨੇ ਬਦਫੈਲੀਆਂ ਕੀਤੀਆਂ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਕਿਹਦੇ ਖਿਲਾਫ ਐਕਸ਼ਨ ਬਣਦਾ? ਆ ਜਿਹੜੀ ਸਰਬਜੀਤ ਕੌਰ ਮਾਣੂਕੇ, ਜਿਹਨੇ NRI ਦੀ ਕੋਠੀ ਦੇ ਉੱਤੇ ਕਬਜ਼ਾ ਕੀਤਾ, ਉਹਦੇ ਤੇ ਕੋਈ ਐਕਸ਼ਨ ਨਹੀਂਗਾ। ਆ ਬਲਕਾਰ ਸਿੰਘ, ਜਿਹੜਾ ਵੀਡੀਓ ਅਸ਼ਲੀਲ ਆਈ, ਕੋਈ ਐਕਸ਼ਨ ਨਹੀਂਗਾ। ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਖਾ ਗਿਆ। ਇੱਥੇ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਤੇ 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਵਪਾਰ ਚੱਕ ਕੇ ਰਹਿ ਗਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਗਈ। ਗੈਰ ਕਾਨੂੰਨੀ ਮਾਈਨਿੰਗ, ਰਾਤ ਦੇ ਹਨੇਰਿਆਂ 'ਚ, ਦਿਨ ਦੇ ਸਾਹਮਣੇ, ਚਿੱਟੇ ਦਿਨ ਦਰਿਆਵਾਂ ਦੇ ਬਲਾਤਕਾਰ ਹੋ ਰਹੇ ਨੇ। ਸਾਰੇ MLA, ਇੱਕ ਨਹੀਂ, ਆ ਪਠਾਨ ਮਾਜਰਾ, ਜੌੜਾ ਮਾਜਰਾ, ਆ ਭਗਵੰਤ ਦੀ ਜਿਹੜੀ ਬੀਬੀ ਆ, ਇਹਦੇ ਰਿਸ਼ਤੇਦਾਰ ਔਰ ਸਾਰੇ MLA ਉਹ ਪਰੇ ਕੰਢੀ ਦੇ ਇਲਾਕੇ ਰੋਪੜ ਤੋਂ ਲੈ ਕੇ ਉੱਥੇ ਤੱਕ, ਮੁਕੇਰੀਆਂ ਤੱਕ, ਤੇ ਉਧਰੋਂ ਘੁੰਮ ਕੇ ਸਾਰੇ ਦਰਿਆਵਾਂ ਦੇ ਵਿੱਚ ਕਰਨਾ, ਤਾਂ ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ, ਕੋਈ ਐਕਸ਼ਨ ਨਹੀਂਗਾ ਮੇਰੇ ਵੀਰੋ। ਇਸ ਕਰਕੇ ਅੱਛੀ ਤਰ੍ਹਾਂ ਸਮਝੋ, ਇਹ ਬੰਦੇ ਆਪਣੇ ਨਹੀਂਗੇ, ਇਹ ਬੰਦੇ Punjab ਹਿਤੈਸ਼ੀ ਨਹੀਂਗੇ। ਇਹ Punjab ਨੂੰ ਵਰਤ ਕੇ ਸਾਡੇ ਜੋ ਸਾਡਾ ਖਜ਼ਾਨਾ ਉਹਨੂੰ ਐਡਾ ਕੁ ਉਜਾੜ ਕੇ ਜਾਣਗੇ। 1 ਲੱਖ ਕਰੋੜ ਰੁਪਏ ਕਰਜ਼ਾ ਚਾੜਤਾ ਇੱਕ ਸਾਲ, ਢਾਈਆਂ ਸਾਲਾਂ 'ਚ 1 ਲੱਖ ਕਰੋੜ।
ਆਯੁਸ਼ਮਾਨ ਕਾਰਡ, 5 ਲੱਖ ਰੁਪਇਆ ਗਰੀਬਾਂ ਦਾ ਇਲਾਜ, ਨਹੀਂ ਮਿਲ ਰਹੇ ਪੈਸੇ, ਉਹ ਫੇਲ ਹੈ ਸਕੀਮ। ਹਾਈ ਕੋਰਟ ਨੇ ਜੁੱਤੀਆਂ ਮਾਰੀਆਂ ਫਿਰ ਕਿ ਖਰਚਾ ਦੱਸੋ ਗੱਡੀਆਂ ਦਾ, ਮੋਟਰਾਂ ਦਾ, ਜਹਾਜ਼ਾਂ ਦਾ, ਪਬਲਿਸਿਟੀ ਦਾ। ਤੁਹਾਨੂੰ ਪਤਾ ਕਿ ਕਿੱਥੇ ਤੱਕ ਆਪਣੀਆਂ ਖਬਰਾਂ ਜਾ ਰਹੀਆਂ? ਅੱਜ ਨਿੱਕੀ ਨਿੱਕੀ ਜਿਹੜੀ ਸਹੂਲਤ ਦਿੰਦੇ ਆ, ਚੇਨਈ ਦੇ ਏਅਰਪੋਰਟ ਤੇ, ਬੈਂਗਲੌਰ ਦੇ ਏਅਰਪੋਰਟ ਤੇ, ਭੁਵਨੇਸ਼ਵਰ ਦੇ ਏਅਰਪੋਰਟ ਤੇ, ਇਲੈਕਟ੍ਰੋਨਿਕ ਬੋਰਡ, ਸਾਰਾ ਚੰਡੀਗੜ੍ਹ ਭਰਿਆ, ਸਾਰੀਆਂ ਅਖਬਾਰਾਂ ਫਰੰਟ ਪੇਜਸ, ਕਲਰਡ ਇਸ਼ਤਿਹਾਰ। ਤੁਹਾਡਾ ਸੈਂਕੜੇ ਕਰੋੜ ਹਰ ਮਹੀਨੇ ਕੱਲਾ ਪਬਲਿਸਿਟੀ ਦੇ ਇਸ਼ਤਿਹਾਰਬਾਜ਼ੀ ਦੇ ਉੱਤੇ ਆ। ਸਾਰਾ Punjab ਭਰਿਆ ਪਿਆ ਵਾ, ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਉਹ ਕਰਤਾ, ਆਹ ਕਰਤਾ। ਇਹ ਉਜਾੜਾ ਤੁਹਾਡਾ ਹੋ ਰਿਹਾ ਵਾ। ਕੰਮ ਕਰਨ ਵਾਲੇ ਕੀ, ਸਾਡੇ ਬੱਚੇ ਵਿਦੇਸ਼ਾਂ ਜਾ ਰਹੇ, ਉਹਨਾਂ ਨੂੰ ਰੋਕੋ, ਉਹਨਾਂ ਨੂੰ ਕੋਈ ਨਹੀਂ ਰੋਕ ਪਾ ਰਿਹਾ। ਪਰਸੋਂ ਅਖਬਾਰ ਨੇ ਛਾਇਆ ਕੀਤਾ ਕਿੰਨਾ, ਇਕੱਲੇ ਕੈਨੇਡਾ ਦੇ ਵਿੱਚ 1.5 ਲੱਖ ਬੱਚਾ ਪਿਛਲੇ ਸਾਲ ਚ ਗਿਆ, ਇਕੱਲਾ 1.5 ਲੱਖ। ਕਿੰਨੇ ਪੈਸੇ ਲੈ ਕੇ ਆਏਗਾ? 3.7 billion dollars. ਕਿੰਨਾ ਪੈਸਾ ਬਣਦਾ? 24,000 ਕਰੋੜ ਰੁਪਈਆ Punjab ਦਾ ਕੱਲਾ ਪੜ੍ਹਾਈ ਵਾਸਤੇ ਗਿਆ ਵਾ। ਉਹ ਤਾਂ ਰੋਕ ਨਹੀਂ ਪਾ ਰਹੇ ਤੁਸੀਂ। ਨੇ ਕੁੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਤੇ ਵੀ ਪਰਚਾ ਦਰਜ ਹੋ ਸਕਦਾ ਵਾ। ਇਸ ਕਰਕੇ ਆਪਾਂ ਸਾਰਿਆਂ ਨੇ ਜੋ ਤੁਸੀਂ ਉਪਰਾਲਾ ਕੀਤਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਕੋਈ ਪ੍ਰੋਗਰਾਮ ਗਰਗ ਸਾਹਿਬ ਤੁਸੀਂ ਲਿਖੋਗੇ, ਅੱਜ ਤਾਂ ਅਸੀਂ ਉਦਾਂ ਹੀ ਆ ਗਏ ਨਾ ਬਿਨਾਂ ਤਿਆਰੀ ਤੋਂ, ਤਗੜੇ ਹੋ ਕੇ ਕਰੋ, ਹਜ਼ਾਰਾਂ ਬੰਦੇ ਲੈ ਕੇ ਆਵਾਂਗੇ ਤੁਹਾਡੇ ਇਕੱਠ ਦੇ ਵਿੱਚ ਔਰ ਆਪਾਂ ਮਾਲੀ ਨੂੰ ਇਸ ਜੇਲ੍ਹ ਚੋਂ ਛੁਡਾਵਾਂਗੇ ਪੱਕਾ। ਤੇ ਨਾਲ ਮੈਂ ਧੰਨਵਾਦ ਕਰਦਾ ਵਾਂ, ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ। ਰਾਜੇਵਾਲ ਸਾਹਿਬ ਨੇ ਪ੍ਰਬੰਧ ਕੀਤਾ, ਨਹੀਂ ਆ ਸਕੇ। ਸਾਰੀਆਂ ਕਿਸਾਨ ਜਥੇਬੰਦੀਆਂ ਬਹੁਤ ਅੱਛੀਆਂ ਨੇ, ਉਹ ਸਾਰਾ ਲੁਕਾਈ ਦਾ ਤੇ ਕਿਸਾਨਾਂ ਦਾ ਤੇ ਆਪਣਾ ਕੰਮ ਕਰ ਰਹੇ ਨੇ। ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ, ਪ੍ਰਬੰਧਕਾਂ ਦਾ। ਮੇਰੇ ਨਾਲ ਜਗਦੇਵ ਸਿੰਘ ਜੀ ਕਮਾਲੂ ਐਕਸ ਐਮਐਲਏ ਆਏ ਨੇ, ਮੈਂ ਉਹਨਾਂ ਦਾ ਸ਼ੁਕਰੀਆ ਕਰਦਾ। ਮੇਰੇ ਨਾਲ ਕਿਰਨਜੀਤ ਸਿੰਘ ਸੰਧੂ, ਸਾਡੇ ਕਿਸਾਨ ਵਿੰਗ Punjab ਦੇ ਪ੍ਰੈਜ਼ੀਡੈਂਟ ਨੇ, ਉਹ ਆਏ ਨੇ, ਉਹਨਾਂ ਦਾ ਵੀ। ਰਸ਼ਪਾਲ ਸਿੰਘ ਜੌੜਾ ਮਾਜਰਾ ਸਮਾਣੇ ਤੋਂ ਆਏ ਨੇ, ਉਹਨਾਂ ਦੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ, ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਗਾਂਧੀ ਆਏ ਸੀਗੇ, ਮੈਂ ਦੇਖ ਰਿਹਾ ਕੁੱਕੀ ਜੀ ਬੈਠੇ ਸੀ ਇੱਥੇ। ਆ ਮੇਰਾ ਛੋਟਾ ਵੀਰ ਹੈ ਬੈਠਾ, ਦੇਖੋ ਕਿੰਨੀ ਸਜ਼ਾ ਕੱਟ ਕੇ ਬੈਠਾ। ਡਾਕਟਰ ਡੀਐਸਪੀ ਬਲਵਿੰਦਰ ਸਿੰਘ ਸੇਖੋਂ, ਇਹਨੂੰ ਵਿਚਾਰੇ ਨੂੰ ਕਿੰਨੀ ਜੇਲ੍ਹ 'ਚ ਕੱਟਣਾ ਪਿਆ। ਸੋ ਇਹ ਸਾਰੇ ਉਹ ਬੰਦੇ ਨੇ ਜਿਹੜੇ ਝੁਕੇ ਨਹੀਂਗੇ, ਬਹੁਤ ਸਾਰੇ ਝੁਕ ਚੁੱਕੇ ਨੇ। ਜਿਹੜੇ ਝੁਕ ਗਏ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਘਬਰਾਓ ਨਾ। ਹੁਣ ਭਗਵੰਤ ਦੇ ਪੱਲੇ ਕੁਛ ਨਹੀਂਗਾ। ਤੁਸੀਂ ਗਰਗ ਸਾਹਿਬ ਹੁਣ ਕਹਿ ਰਹੇ ਸੀ ਨਾ ਆਪਾਂ ਭਗਵੰਤ ਨੂੰ ਕਹੀਏ, ਹੁਣ ਪਤਾ ਨਹੀਂ ਕਿਸੇ ਹੋਰ ਨੂੰ ਨਾ ਕਹਿਣਾ ਪਵੇ ਕੱਲ ਪਰਸੋਂ ਨੂੰ।
ਮੈਂ ਇਹੀ ਕਿਹਾ, ਜਿੰਨਾ ਚਿਰ ਹੈਗਾ।
ਅੱਛਾ, ਹੁਣ ਹੋਰ ਅਖੀਰਲੀ ਗੱਲ, ਸੌਰੀ ਮੈਂ ਥੋੜਾ ਟਾਈਮ ਤਾਂ ਨਹੀਂ ਜ਼ਿਆਦਾ ਲੈ ਗਿਆ, ਜਸਟ 1 ਮਿੰਟ। ਅੱਛਾ ਸੁਣੋ ਗੱਲ, ਹੁਣ ਭਗਵੰਤ ਸਾਰਿਆਂ ਨੂੰ ਫੜ ਰਿਹਾ ਕੇਜਰੀਵਾਲ ਦੇ ਖਿਲਾਫ, ਉਹਨੂੰ ਖੁਸ਼ ਕਰਨ ਦੀ ਵਾਸਤੇ ਮਾਲੀ ਨੂੰ ਫੜਤਾ, ਉਹਨੂੰ ਕਰਦੇ, ਉਹਨੂੰ ਕਰਦੇ, ਉਹਨੂੰ ਕਰਦੇ, ਆਹ ਚੱਕ ਲਾ। ਉਹਦੇ ਨਾਲ ਅੱਜ Punjabi ਚ ਕਹਿੰਦੇ ਨਾ, ਇੱਕ ਬੰਦਾ ਨਹੀਂਗਾ Punjab ਦਾ ਯਾਰ, ਉਹ ਕੱਲਾ ਪਿਆ ਉੱਥੇ ਫੋਰਟਿਸ ਹਸਪੀਟਲ, ਇੱਕ ਐਮਐਲਏ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਆ 92 92 ਤਾਂ ਚਲੋ ਮੈਂ ਪਹਿਲਾਂ ਉਹਨਾਂ ਦਾ ਨਾਂ ਰੱਖਿਆ ਬੰਧੂਆ ਮਜ਼ਦੂਰ, ਇੱਕ ਕੱਢ ਦੇ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ, ਵਧੀਆ ਬੰਦਾ ਵਾ। ਉਹਨੇ ਅਲਟੀਮੇਟਲੀ ਕਿਸੇ ਦਿਨ Punjab ਦੀ ਆਵਾਜ਼ ਵਾਸਤੇ ਤੁਹਾਡੇ ਨਾਲ ਹੀ ਰਲਣਾ, ਇੱਥੇ ਆ ਕੇ ਆਪਣੇ ਨਾਲ ਬਹਿਣਾ ਵਾ। 91 ਬੰਧੂਆ ਮਜ਼ਦੂਰਾਂ ਚੋਂ ਯਾਰ ਇੱਕ ਵੀ ਨਾ ਜਾਵੇ ਉਹਦੇ ਕੋਲ, ਉਹ ਤਾਂ ਬਦਲੀਆਂ ਕਰਾਉਣ ਉਹ ਤਲਵੇ ਚੱਟਦੇ ਹੋਣਗੇ।
ਉਹ ਤਾਂ ਛੋਟੇ ਛੋਟੇ ਕੰਮ ਆਪਣੇ ਲੈਣ ਲਈ, ਗ੍ਰਾਂਟਾਂ ਲੈਣ ਲਈ ਉਹਦੇ ਕੋਲ ਜਾਂਦੇ ਸੀ। ਅੱਛਾ, ਕੋਈ ਮੰਤਰੀ ਨਹੀਂ ਗਿਆ। ਐਡਾ ਗ੍ਰਿਪ ਆ ਇਹਨਾਂ ਦਾ, ਦੇਖ ਲਓ ਜਿਹੜੇ ਦਿੱਲੀ ਵਾਲੇ ਤਾਨਾਸ਼ਾਹ ਬੈਠੇ ਇਹਨਾਂ ਦੀ ਪਾਰਟੀ ਦੇ, ਉਹਨਾਂ ਨੇ ਕਿਹਾ ਇਹ ਦੇਖਦੇ ਰਹਿੰਦੇ ਕੇਜਰੀਵਾਲ ਨੇ ਟਵੀਟ ਕੀਤਾ ਫਿਰ ਅਸੀਂ ਵੀ ਕਰ ਦਿਆਂਗੇ, ਜੇ ਕੇਜਰੀਵਾਲ ਨੇ ਫੋਟੋ ਲਾਤੀ ਭਗਵਾਨ ਦੀ ਅਸੀਂ ਵੀ ਕਰ ਦਿਆਂਗੇ। ਆ ਯਾਰ ਉਹ ਐਮਐਲਏ ਨੇ ਕੋਈ ਯਾਰ ਇੱਕ ਬੰਦਾ, ਇੱਕ ਉਹਦਾ ਮਿਨਿਸਟਰ, ਚਾਰ ਮਿਨਿਸਟਰ ਬਣਾਏ, ਉਹ ਹੀ ਨਹੀਂ ਗਏ। ਬਣਾਏ ਕਿਉਂਕਿ ਬਣਾਏ ਦਿੱਲੀ ਵਾਲਿਆਂ ਨੇ ਬੁਲਾ ਕੇ, ਪਹਿਲਾਂ ਦਿੱਲੀੋਂ ਥਾਪੀ ਦਿੱਤੀ ਤੇ ਫਿਰ ਤੇ ਮੈਨੂੰ ਨਹੀਂ ਲੱਗਦਾ ਕਿ Bhagwant Mann ਦੇ ਕੋਈ ਦਿਨ ਬਹੁਤੇ ਬਚ ਗਏ ਨੇ। ਉਹ ਫਿਰ ਉਹੀ ਕਹਿੰਦੇ ਨੇ ਕਿ ਕੁਦਰਤ ਬੜੀ ਬੇਅੰਤ ਆ। ਮੈਂ ਕੱਲ ਸੋਚ ਰਿਹਾ ਸੀ, ਕੱਲ ਬੜਾ ਰੌਲਾ ਉੱਡਿਆ, ਸੰਧਵੇਂ ਨੂੰ ਬਣਾ ਦੇਣ ਲੱਗੇ, ਸੰਧਵੇਂ ਨੂੰ ਬਣਾ ਦੇਣ ਲੱਗੇ। ਕੱਲ 28 ਸਤੰਬਰ ਸੀ, ਮੈਨੂੰ ਘਰੋਂ ਪਿਛਲੇ 2023 ਦੀ 28 ਸਤੰਬਰ ਨੂੰ ਚੱਕਿਆ ਸੀ। ਮੈਂ ਕਿਹਾ ਵਾਹਿਗੁਰੂ ਤੇਰਾ ਦਾਇਰ ਦੇਣ ਹੀ ਨਹੀਂ ਦੇ ਸਕਦੇ, ਜੇ ਇਹ ਬਦਲਿਆ ਗਿਆ ਇਹਦਾ ਮਤਲਬ ਤੂੰ ਸਾਲ 'ਚ ਹੀ ਬਦਲਾ ਚੱਕ ਦਿੱਤਾ, ਇੱਕ ਸਾਲ 'ਚ ਚੱਕ ਦਿੱਤਾ। ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੋ ਸਕਦਾ, ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਔਰ ਕਰਮਾਂ ਦਾ ਫਲ ਸਾਰੇ ਇੱਥੇ ਭੋਗ ਕੇ ਜਾਣਗੇ। ਤੁਸੀਂ ਕਿਹਾ ਨਾ ਜੀ ਕਿ ਖੈਰੇ ਨੇ ਭਗਵੰਤ ਦੀ ਕੀਤੀ ਤਾਰੀਫ, ਮੈਂ ਉਹਦੀ ਸਿਹਤ ਵਾਸਤੇ, ਕਿਉਂਕਿ ਆਪਾਂ ਨੂੰ ਸਿੱਖਿਆ ਇਹ ਮਿਲਦੀ ਘਰਾਂ ਚੋਂ ਕਿ ਆਪਾਂ ਅੱਛੀ ਕਿਹਾ ਤੁਸੀਂ, ਬਹੁਤ ਵਧੀਆ ਕਿਹਾ। ਮੈਂ ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣ ਲੱਗਿਆ, ਮੈਂ ਚਾਹੁੰਦਾ ਇਹ ਲੰਬਾ ਜੀਵੇ। ਉਹ ਜਿੱਦਣ ਇਹਨੂੰ ਲਾਉਣਗੇ ਇਹਦਾ ਹਸ਼ਰ ਕੀ ਹੋਵੇਗਾ, ਕਿੱਥੇ ਜਾ ਕੇ ਸੌਂਊਗਾ, ਕਿਹੜੀ ਗਲੀ 'ਚ ਲੁਕੂਗਾ, ਕੋਈ ਇਹਨੂੰ ਚਾਹ ਨਹੀਂ ਪਿਲਾਊਗਾ, ਕੋਈ ਇਹਨੂੰ ਪਾਣੀ ਦਾ ਕੱਪ ਨਹੀਂ ਦਊਗਾ। ਇਹਦਾ ਹਸ਼ਰ ਬਹੁਤ ਮਾੜਾ ਹੋਣਾ ਵਾ। ਮੈਂ ਕਹਿੰਦਾ ਇਹ ਲੰਬਾ ਜੀਵੇ, ਇਹ ਦੇਖ ਕੇ ਜਾਵੇ ਕਿ ਤੇਰਾ ਹਾਲਤ ਕੀ ਹੋ ਰਿਹਾ, ਤੇਰੇ ਜੋ ਤੂੰ ਅਨਿਆਏ ਕੀਤਾ, ਜੋ ਤੂੰ ਦੁਰਉਪਯੋਗ ਕੀਤਾ ਪੁਲਿਸ ਦਾ, ਜੋ ਤੂੰ ਕਾਨੂੰਨ ਦੀਆਂ ਧੱਜੀਆਂ ਆ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਕੀਤਾ, ਉਹਨਾਂ ਦਾ ਮਜ਼ਾਕ ਉਡਾਇਆ, ਉਹਨਾਂ ਦੇ ਅਸੂਲਾਂ ਨੂੰ ਛਿੱਕੇ ਤੇ ਟੰਗਿਆ, ਉਹ ਤੇਰਾ ਤੇ ਕੇਜਰੀਵਾਲ ਦਾ ਹਸ਼ਰ ਜਿਹੜਾ ਨਾ ਤੁਸੀਂ ਦੇਖਦੇ ਰਹੋ। ਇੱਥੇ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ, ਇਹਨਾਂ ਦਾ ਹਸ਼ਰ ਬਹੁਤ ਮਾੜਾ, ਕਿਉਂਕਿ ਉਹ ਕੁਦਰਤ ਤੇ ਅਕਾਲ ਪੁਰਖ, ਉਹ ਕੀ ਕਹਿੰਦੇ ਹੁੰਦੇ, ਜੋ ਬੀਜੋਗੇ ਉਹੀ ਵੱਢੋਗੇ ਨਾ। ਆਪਾਂ ਝੋਨਾ ਬੀਜ ਕੇ ਕਣਕ ਤਾਂ ਨਹੀਂ ਵੱਢ ਸਕਦੇ। ਤੋ ਬਦਲਾ ਬੀਜਿਆ ਵਾ, ਬਦਲਾ ਖੋਰੀ ਬੀਜੀ ਆ, ਇਹ ਇਹਨਾਂ ਤੇ ਅਸਰ ਆਉਣਾ ਹੀ ਆਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।